ਪ੍ਰਤਾਪ ਵਰਲਡ ਸਕੂਲ ਪਠਾਨਕੋਟ ਨੇ ਬਾਰ੍ਹਵੀਆਂ ਜ਼ਿਲ੍ਹਾ ਸਕੂਲ ਖੇਡਾਂ ਦੋ ਹਜ਼ਾਰ ਪੱਚੀ ਦੇ ਹਿੱਸੇ ਵਜੋਂ ਅੰਡਰ ਚੌਦਾਂ, ਸਤਾਰਾਂ ਤੇ ਉੱਨੀ ਲੜਕੇ ਲੜਕੀਆਂ ਦੇ ਵਰਗਾਂ ਲਈ ਜ਼ਿਲ੍ਹਾ ਵਾਲੀਬਾਲ ਟੂਰਨਾਮੈਂਟ ਦੀ ਮੇਜ਼ਬਾਨੀ ਮਾਣ ਨਾਲ ਕੀਤੀ। ਜ਼ਿਲ੍ਹੇ ਭਰ ਦੇ ਪੱਚੀ ਤੋਂ ਵੱਧ ਸਕੂਲਾਂ ਨੇ ਇਸ ਸਮਾਗਮ ਵਿੱਚ ਹਿੱਸਾ ਲਿਆ, ਜਿਸ ਨਾਲ ਇਹ ਖੇਡ ਭਾਵਨਾ, ਟੀਮ ਵਰਕ ਅਤੇ ਨੌਜਵਾਨ ਪ੍ਰਤਿਭਾ ਦਾ ਇੱਕ ਜੀਵਿਤ ਜਸ਼ਨ ਬਣ ਗਿਆ। ਦੇ ਚਲਦਿਆਂ ਚਾਰ ਵਜੇ ਦੇ ਕਰੀਬ ਪ੍ਰਤਾਪ ਵਰਲਡ ਸਕੂਲ ਦੇ ਡਾਇਰੈਕਟਰ ਸ਼੍ਰੀ ਸੰਨੀ ਮਹਾਜਨ ਨੇ ਆਪਣੇ ਵਿਚਾਰ ਪ੍ਰਗਟ ਕਰਦੇ ਹੋਏ ਕਿਹਾ ਹੈ, "ਸਾਡੇ ਲਈ ਇਹ ਮਾਣ ਵਾਲੀ ਗੱਲ ਹੈ ਕਿ ਅਸੀਂ ਇੱਕ ਵਕਾਰੀ ਟੂਰਨਾਮੈਂਟ ਦੀ ਮੇਜ਼ਬਾਨੀ ਕਰੀਏ ਅਤੇ ਆਪਣੇ ਵਿਦਿਆਰਥੀਆਂ ਨੂੰ ਉੱਤਮ ਦੇਖਦੇ ਰਹੀਏ। ਪ੍ਰਤਾਪ ਵਰਲਡ ਸਕੂਲ ਵਿਖੇ ਸਾਡਾ ਮੰਨਣਾ ਹੈ ਕਿ ਖੇਡਾਂ ਅਨੁਸ਼ਾਸਨ, ਧੀਰਜ ਤੇ ਅਗਵਾਈ ਦੀ ਨੀਂਹ ਹਨ। ਸਾਡੇ ਵਿਦਿਆਰਥੀਆਂ ਨੇ ਇੱਕ ਵਾਰ ਫਿਰ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ ਅਤੇ ਸਾਨੂੰ ਵਿਸ਼ਵਾਸ ਹੈ ਕਿ ਉਹ ਉੱਚ ਪੱਧਰਾਂ ਤੇ ਉੱਤਮਤਾ ਪ੍ਰਾਪਤ ਕਰਦੇ ਰਹਿਣਗੇ।"
With one hundred percent placement assistance. We are Sri Sai Group of Institutes.
ਅੱਜ ਪ੍ਰਤਾਪ ਵਰਲਡ ਸਕੂਲ ਅ, ਵਿਖੇ ਬਾਰ੍ਹਵੀਂ ਜ਼ਿਲ੍ਹਾ ਸਕੂਲ ਖੇਡਾਂ ਵਾਲੀਬਾਲ ਚੌਦਾਂ ਤੇ ਸਤਾਰਾਂ ਕਰਵਾਇਆ ਜਾ ਰਿਹਾ, ਜਿਸ ਵਿੱਚ ਸਾਡੇ ਅਜੇ ਮਹਾਜਨ ਜੀ ਸਪੈਸ਼ਲ ਗੈਸਟ ਜਿਹੜੇ ਇੱਥੇ ਆਏ ਆ, ਉਹਨਾਂ ਦਾ ਆਉਣ ਤੇ ਆਪਾਂ ਧੰਨਵਾਦ ਕਰਦੇ ਹਾਂ। ਨਾਲ ਹੀ ਸੰਨੀ ਸਰ ਦਾ, ਜਿਹੜੇ ਡਾਇਰੈਕਟਰ ਸਕੂਲ ਦੇ, ਉਹਨਾਂ ਦਾ ਵੀ thanks, ਕਿ ਹਮੇਸ਼ਾ ਹੀ ਉਹ ਡਿਪਾਰਟਮੈਂਟ ਨਾਲ ਮੋਢੇ ਤੇ ਮੋਢਾ ਲਾ ਕੇ ਜਿਹੜਾ ਬਹੁਤ ਵਧੀਆ ਹੀ ਉਪਰਾਲਾ ਗੇਮਾਂ ਵਾਸਤੇ ਕਰ ਰਹੇ ਆ। ਜਿਵੇਂ ਆਪਾਂ ਦੱਸਣਾ ਚਾਹੁੰਦੇ ਹਾਂ ਕਿ ਪ੍ਰਤਾਪ ਵਰਲਡ ਜਦੋਂ ਕਿਤੇ ਵੀ ਸਾਡੇ ਗੇਮਸ ਨਹੀਂ ਹੁੰਦੀਆਂ ਸੀ, ਮੈਕਸੀਮਮ ਜਿਹੜਾ ਸਰਕਾਰੀ ਸਕੂਲ ਔਰ ਏਡਡ ਸਕੂਲਾਂ 'ਚ ਹੁੰਦੇ ਸੀ, ਪ੍ਰਤਾਪ ਵਰਲਡ ਸਕੂਲ ਵੱਲੋਂ ਸਾਨੂੰ ਆਫਰ ਕੀਤਾ ਗਿਆ ਗਰਾਊਂਡਸ। ਅੱਜ ਦੀ ਡੇਟ ਵਿੱਚ ਪਿਛਲੇ ਪੰਜ ਛੇ ਸਾਲਾਂ ਤੋਂ ਸੰਨੀ ਮਹਾਜਨ ਦੀ ਸਪੋਰਟਸ ਦੇ ਨਾਲ ਕਾਫੀ ਹੀ ਲੈਵਲ ਜਿਹੜਾ ਸਾਡਾ ਗੇਮਸ ਦਾ ਲੈਵਲ ਨੈਕਸਟ ਲੈਵਲ ਤੇ ਗਿਆ, ਜਿਹਦੇ ਵਿੱਚ ਆਪਾਂ ਕ੍ਰਿਕਟ ਹੈ, ਫੁੱਟਬਾਲ ਹੈ, ਸਵਿਮਿੰਗ ਹੈ, ਸਕੇਟਿੰਗ ਹੈ, ਸੌਫਟ ਟੈਨਿਸ ਹੈ, ਲਾਨ ਟੈਨਿਸ ਹੈ, ਟੀਟੀ ਹੈ, ਚੈਸ ਹੈ, ਯੋਗਾ, ਸ਼ੂਟਿੰਗ ਹੈ। ਲਗਭਗ ਦਸ ਤੋਂ ਪੰਦਰਾਂ ਗੇਮ ਜਿਹੜੇ ਪ੍ਰਤਾਪ ਵੱਲੋਂ ਹੀ ਆਰਗੇਨਾਈਜ਼ ਕਰਵਾਈਆਂ ਜਾਂਦਾ ਹੈ। ਇਹਦਾ ਸਾਰਾ ਸ਼੍ਰੇਅ ਸੰਨੀ ਮਹਾਜਨ ਨੂੰ ਜਾਂਦਾ ਕਿ ਪਠਾਨਕੋਟ ਵਿੱਚ ਸਭ ਤੋਂ ਵਧੀਆ ਇਨਫਰਾ ਜਿਹੜਾ ਸਪੋਰਟਸ ਦਾ ਹੈ, ਉਹ ਪ੍ਰਤਾਪ ਵਰਲਡ ਸਕੂਲ ਵਿਖੇ ਹੀ ਹੈ। ਇਸ ਤੋਂ ਇਲਾਵਾ ਵੀ ਸਕੂਲਸ ਵਿੱਚ ਹੈਗਾ, ਪਰ ਜੋ ਇਹ ਆਪਣੇ ਦਿਲੋਂ ਕਰਦੇ ਆ ਔਰ ਬੱਚਿਆਂ ਵਾਸਤੇ ਜਿਹੜਾ ਪ੍ਰਾਈਜ਼ ਮਨੀ ਇਹਨਾਂ ਨੇ ਅਨਾਉਂਸ ਕੀਤੀ ਹੈ ਫੁੱਟਬਾਲ ਵਿੱਚ ਇਕਵੰਜਾ ਸੌ ਰੁਪਈਆ। ਐਸੇ ਹੀ ਕ੍ਰਿਕਟ ਜਿਹੜਾ ਕੱਲ੍ਹ ਤੋਂ ਸਟਾਰਟ ਹੋ ਰਿਹਾ, ਅੰਡਰ ਸਤਾਰਾਂ ਬॉयਜ਼ ਐਂਡ ਗਰਲਸ the tournament Pathan ਅਹ ਪ੍ਰਤਾਪ ਸਕੂਲ ਵੱਲੋਂ ਕਰਵਾਇਆ ਜਾ ਰਿਹਾ। ਇਸ ਤੋਂ ਇਲਾਵਾ ਅੰਡਰ ਸਤਾਰਾਂ ਜਿਹੜਾ ਗਰਲਸ ਦਾ ਟੂਰਨਾਮੈਂਟ ਵੀ ਸਤਾਰਾਂ ਤਰੀਕ ਨੂੰ ਪ੍ਰਤਾਪ ਵਿੱਚ ਕਰਵਾਇਆ ਜਾ ਰਿਹਾ। ਇੱਕ ਵਾਰ ਮੈਂ ਪੂਰੇ ਆਪਣੇ ਡਿਪਾਰਟਮੈਂਟ, ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਜਿਹੜਾ ਸਾਡੇ ਅੱਜ ਚੀਫ ਗੈਸਟ ਆਏ ਆ ਅਜੇ ਮਹਾਜਨ ਦਾ ਧੰਨਵਾਦ ਕਰਦਾ ਔਰ ਸੰਨੀ ਮਹਾਜਨ ਦਾ ਦਿਲੋਂ ਧੰਨਵਾਦ ਹੈ ਕਿ ਇਹ ਹਮੇਸ਼ਾ ਹੀ ਜਿਹੜੇ ਡਿਪਾਰਟਮੈਂਟ ਵਾਸਤੇ ਹਮੇਸ਼ਾ ਹੀ ਖੜੇ ਰਹਿੰਦੇ ਆ। ਜੋ ਵੀ ਲੋੜ ਹੋਏ, ਇਹ ਇਹਨਾਂ ਦੇ ਦਿਲ ਤੋਂ ਕਦੀ ਵੀ ਨਾ ਨਹੀਂ ਸੁਣੀ। ਹਮੇਸ਼ਾ ਹੀ ਗੇਮ ਨੂੰ ਪ੍ਰਮੋਟ ਕਰਨ ਵਾਲੇ ਸਭ ਤੋਂ ਨੰਬਰ ਇੱਕ ਜਿਹੜਾ ਹੈ ਪਠਾਨਕੋਟ ਵਿੱਚ ਹੈਗੇ ਆ। ਧੰਨਵਾਦ।